Hello guys, welcome to my vlog. I hope ਕਿ ਤੁਸੀਂ ਸਾਰੇ ਘੈਂਟ ਹੋਵੋਗੇ। ਸੋ ਦੋਸਤੋ, ਆਪਾਂ ਵੀ ਘੈਂਟ ਆ। ਅੱਜ ਮੈਂ ਤੇ ਔਰ ਪਰਮ ਸਿੰਘ ਆਪਾਂ ਆਏ ਆ ਹਵਾਈ ਅੱਡੇ ਤੇ। ਆਪਾਂ ਆਏ ਆ ਹਵਾਈ ਅੱਡੇ ਤੇ ਆਪਾਂ ਦੇਖਣ ਲੱਗੇ ਅੰਦਰ ਦਾ ਨਜ਼ਾਰਾ ਕਿੱਦਾਂ ਦਾ ਮਾਹੌਲ ਚਾਲ ਹੈਗਾ। Black turban, orange hoodie, black ਹੀ ਪੱਗ, ਵਾਈਟ।
ਆਇਓ, ਆਇਓ, ਆਇਓ LIKHARI ਸਾਹਿਬ, ਆਇਓ।
ਆਪਾਂ ਚੜਾਉਣ
ਗੇਮਿੰਗ ਜ਼ੋਨ ਕਿੰਨਾ ਵਧੀਆ ਬਣਾਇਆ ਹੋਇਆ ਥੱਲੇ ਦਾ।
ਹਾਂ, ਸਹੀ ਗੱਲ ਆ। ਅੱਜ ਨਾ ਪਰਮ ਨੂੰ ਨਾ ਆਪਾਂ ਹਵਾਈ ਅੱਡੇ ਤਾਂ ਲੈ ਕੇ ਆਏ, ਇਹਨੂੰ ਨਾ ਬਾਹਰ ਜਾਣਾ ਵਾ ਤੇ ਇਹਨੂੰ ਮੈਂ ਚੜਾਉਣ ਆਇਆ ਹੋਇਆ ਵਾ ਇੱਥੇ। ਇਹ ਚੱਲਿਆ ਨਿਊਯਾਰਕ ਦੇ ਵਿੱਚ। ਸੋ ਦੋਸਤੋ, ਦੇਖੋ ਬੱਚੇ ਇੰਜੋਏ ਕਰਦੇ ਇੱਥੇ। ਬੱਚਿਆਂ ਦੇ ਇੰਜੋਏ ਕਰਨ ਵਾਸਤੇ ਵੀ ਬੈਲੂਨਸ ਵਗੈਰਾ ਹੈਗੇ ਨੇ ਤੇ ਸਾਰੇ ਬੱਚੇ ਇੰਜੋਏ ਕਰ ਰਹੇ ਨੇ। ਕਾਫੀ ਸੋਹਣਾ ਲੱਗਣ ਡਿਆ ਦੇਖਣ ਤੋਂ। ਹਵਾਈ ਅੱਡਾ। ਥੋੜਾ ਥੋੜਾ ਐਨੂੰ ਬਸ ਬਾਬਾ ਹੁਣ ਆਇਆ ਹੁਣ। ਤੋ ਦੋਸਤੋ, ਆਹ ਫਰੇਮ ਦੇਖਣ ਤੋਂ ਬਹੁਤ ਘੈਂਟ ਲੱਗ ਰਿਹਾ ਸੀ। ਇੱਥੇ ਲਿਖਿਆ ਹਵਾਈ ਅੱਡਾ ਤੇ ਆਪਾਂ ਇੱਥੇ ਫੋਟੋ ਖਿੱਚੀ ਤੇ ਬਹੁਤ ਵਧੀਆ ਲੱਗੀ ਆਪਾਂ ਨੂੰ। ਤੇ ਨੈਕਸਟ ਦੇਖਦੇ ਹਾਂ ਆਪਾਂ ਅੱਗੇ। ਸੋ ਲਾਗੇ ਦਾ ਵਿਊ ਵੀ ਬਹੁਤ ਘੈਂਟ ਜ਼ਿਆਦਾ ਹੈਗਾ ਐਸਾ। ਸਭ ਲੋਕ ਇੰਜੋਏ ਕਰ ਰਹੇ ਨੇ। ਸੋ ਦੋਸਤੋ, ਆਪਾਂ ਲੈ ਲਈਏ ਹੁਣ ਟਿਕਟਾਂ। ਟਿਕਟ ਲੈਣ ਵਾਲੇ ਪਹਿਲਾਂ ਟਿਕਟ ਕਾਊਂਟਰ ਤੇ ਜਾਣਾ ਪਏਗਾ ਆਪਾਂ ਨੂੰ, ਟਿਕਟ ਵਗੈਰਾ ਲਵਾਂਗੇ। ਬੋਰਡਿੰਗ ਪਾਸ ਲੈਣ ਵਾਸਤੇ ਲਾਈਨ 'ਚ ਲੱਗਣਾ ਪੈਂਦਾ ਹੈ। ਲਾਈਨ 'ਚ ਪਹਿਲਾਂ ਨਹੀਂ ਆਪਾਂ ਅੱਗੇ ਨਹੀਂ ਜਾ ਸਕਦੇ, ਸੋ ਲਾਈਨ ਦੇ ਅਕੋਰਡਿੰਗ ਹੀ ਚੱਲਣਾ ਪੈਂਦਾ। ਸੋ ਆਪਾਂ ਬੋਰਡਿੰਗ ਪਾਸ ਲਵਾਂਗੇ ਇੱਥੋਂ, ਫਿਰ next. So this is boarding pass section. First time ਆਏ ਤੁਸੀਂ? ਨਹੀਂ, ਤੁਹਾਨੂੰ ਵੀ ਸਾਡੇ ਕੋਲ ਪਤਾ ਨਹੀਂ ਹੈਗਾ। ਬੋਰਡਿੰਗ ਪਾਸ ਲੈਣ ਲਾਈਨ ਵਿੱਚ ਲੱਗਣਾ ਪੈਂਦਾ। ਇੱਥੇ ਮੈਡਮ ਵਗੈਰਾ ਟਿਕਟ ਲੱਗ ਜਾਂਦੇ, ਟਿਕਟ ਲੱਗ ਜਾਂਦੇ।
ਪੰਮਾ ਸਿੰਘ ਟਿਕਟਾਂ ਲੈ ਰਹੇ ਨੇ।
ਉਹ ਪਤਾ ਨਹੀਂ ਲੱਗ ਸਕਦਾ, ਉਹ ਤੋਂ ਘੱਟ ਵੀ ਲੱਗ ਸਕਦਾ।
ਚੱਲ ਦੇਖ ਲਾ ਫਿਰ 1.5 ਘੰਟਾ। ਇੱਧਰ ਬਾਹਰ ਘੁੰਮ ਫਿਰ ਲੈਂਦੇ ਆਪਾਂ।
ਹਾਂ, ਉੱਪਰ ਆ ਬੋਰਡਿੰਗ ਪਾਸ ਜਮ੍ਹਾਂ ਕਰਵਾਇਓ।
ਇਹ ਤੋਂ ਜ਼ਿਆਦਾ ਟਾਈਮ ਨਾ ਲੱਗੇ ਮੈਡਮ।
ਸਰ, ਉਹ ਸਾਡੀ ਰਿਸਪੌਂਸਿਬਿਲਟੀ।
ਚੱਲ ਕਟਾ ਦੇ, ਫਿਰ ਦੇਖਦੇ ਆਂ।
ਕਿੰਨਾ ਟਾਈਮ? ਦੇ ਦੋ ਮੈਡਮ ਫਿਰ, ਕੋਈ ਨਹੀਂ।
ਨਾਮ ਬੋਲੇ।
ਲੈਣਾ।
ਸਿਮਰਨ ਤੇ ਪਰਮ। ਉਹ ਕਹਿੰਦੇ ਉਹ ਵੇਟਿੰਗ ਕਰਨੀ ਪੈਣੀ 1.5 ਘੰਟੇ ਵਾਸਤੇ, ਫਿਰ ਜਹਾਜ਼ ਤੇ ਚੜ੍ਹ। ਹਾਂਜੀ, ਹਾਂਜੀ, ਹਾਂਜੀ।
Phone number?
88472218।
ਚਲੀਏ।
ਪਰਮ ਸਿੰਘ ਹੋਣਾਂ ਨੇ ਬੋਰਡਿੰਗ ਪਾਸ ਲੈ ਲਿਆ ਆਪਾਂ ਇੱਥੋਂ ਕਾਊਂਟਰ ਤੋਂ, ਤੇ ਹੁਣ ਉੱਪਰ ਆਪਾਂ ਸਬਮਿਟ ਕਰਵਾਵਾਂਗੇ, ਫਿਰ ਸਾਡੀ ਟਰਨ ਆਏਗੀ 1.5 ਘੰਟੇ ਬਾਅਦ। 1.5 ਘੰਟੇ ਤੋਂ ਬਾਅਦ ਫਿਰ ਆਪਾਂ ਜਹਾਜ਼ ਤੇ ਚੜ੍ਹਾਂਗੇ ਜੀ। ਸੋ ਮੇਰਾ ਭਰਾ ਲੇਟ ਨਾ ਹੋ ਜਾਵੇ, ਇਹਨੂੰ ਪਹੁੰਚਾਉਣਾ ਆਪਾਂ ਨਿਊਯਾਰਕ ਦੇ ਵਿੱਚ। ਤੇ ਟਿਕਟ ਵਗੈਰਾ ਲੈ ਲਈ ਆ 20 ਲੱਖ ਦੀ। ਉਹ 1.5 ਘੰਟਾ ਹੁਣ ਵੇਟ ਕਰ ਲਾਂਗੇ ਯਾਰ, ਫ੍ਰੀ ਹੋ ਗਏ ਆਏ ਆਪਾਂ।
ਸੰਡੇ ਦਾ ਕਰਾਊਡ ਵੇਖ ਸਕਦੇ ਹੋ ਕਿੰਨਾ ਜ਼ਿਆਦਾ ਹੈ।
ਤੇ ਤਾਂ ਕਰਾਊਡ ਬਹੁਤ ਜ਼ਿਆਦਾ ਹੁੰਦਾ ਸੰਡੇ ਨੂੰ ਇੱਥੇ। ਸਾਰੇ ਲੋਕ ਇੱਥੇ ਆਪਣੀਆਂ ਵੇਟਿੰਗ ਦੇ ਵਿੱਚ ਖਲੋਤੇ ਹੋਏ ਨੇ, ਜਿੰਨੇ ਵੀ ਸਾਰੇ ਆਏ ਨੇ ਦੇਖਣ ਵਾਲੇ। ਤੇ ਤੁਸੀਂ ਉੱਪਰ ਦਾ ਵਿਊ ਦੇਖ ਸਕਦੇ ਹੋ ਸਾਰੇ।
ਫਰਕ ਬੜਾ ਹੋਇਆ।
ਕਲਰਾਂ ਦਾ? ਆਹੋ, ਬੜਾ ਫਰਕ ਹੈ ਯਾਰ।
ਉਹ ਬੜਾ ਫਰਕ।
ਸੋ ਦੋਸਤੋ, ਆਪਣਾ ਬੋਰਡਿੰਗ ਪਾਸ ਲੈ ਲਿਆ ਵਾ ਤੇ ਆਪਾਂ ਨੂੰ ਲੱਗ ਜਾਣਾ ਟਾਈਮ ਹੁਣ, 1.5 ਘੰਟੇ ਦਾ ਟਾਈਮ ਦਿੱਤਾ ਮੈਡਮ ਨੇ, ਟਾਈਮ ਦਿੱਤਾ 1.5 ਘੰਟੇ ਦਾ। ਸੋ 1.5 ਘੰਟੇ ਤੋਂ ਬਾਅਦ ਜਾ ਕੇ ਫਿਰ ਅਸੀਂ ਜਹਾਜ਼ ਤੇ ਝੂਟਾ ਲਵਾਂਗੇ। ਝੂਟਾ ਤਾਂ ਨਹੀਂ ਲੈਣਾ, ਮਤਲਬ ਕਿ ਸਵਾਰੀ ਕਰਾਂਗੇ ਆਪਾਂ। ਸੋ ਪਰਮ ਨੂੰ ਵੀ ਨਿਊਯਾਰਕ ਭੇਜਣਾ ਨਾ, ਚੜ੍ਹਾਉਣ ਆਇਆ ਮੈਂ।
ਜਲਦੀ ਮਿਲਾਂਗੇ ਨਿਊਯਾਰਕ ਜਾ ਕੇ।
ਹਾਂ, ਤੇ ਟਾਈਮ ਲੱਗੂਗਾ, ਟਾਈਮ 1.5 ਘੰਟੇ ਬਾਅਦ ਫਿਰ ਆਪਾਂ ਜਾਵਾਂਗੇ ਅੰਦਰ ਤੇ ਤੁਹਾਨੂੰ ਥੱਲੇ ਦਾ ਮਾਹੌਲ ਦਿਖਾਉਂਦੇ ਆ ਥੱਲੇ।
ਜਾਂ ਤੇ ਸਾਲਾ ਅੱਜ ਵਲੋਗ ਬਣਾਉਣਾ ਸੀ, ਤਾਂ ਕਰਕੇ ਪੱਗ ਵਧੀਆ ਬੱਝ ਗਈ ਉਹ।
ਉਦਾਂ ਵਧੀਆ ਨਹੀਂ ਬੱਝੀ?
ਉਦਾਂ ਨਹੀਂ ਬੱਝੀ।
ਹਾਂ, ਪੱਗ ਘੈਂਟ ਉਦਾਂ ਬੱਝੀ ਆ।
ਉਹ ਤਾਂ ਅੱਗੇ ਨਹੀਂ ਸਹੀ ਲਈ ਤੂੰ। ਆਹ ਇਹ, ਆਹ ਹੀ
ਉਹ ਜਹਾਜ਼ ਦੇ ਟਾਇਰ ਦੇਖੋ ਕਿੰਨੇ ਕਿੰਨੇ ਵੱਡੇ। ਅਸਲੀ ਟਾਇਰ ਹੀ ਆ ਨਾ ਜਹਾਜ਼ ਦੇ।
ਇਹਨਾਂ ਦੀ ਸਪੋਰਟ ਤੇ ਖਿਲਾਰਿਆ ਨੂੰ ਸਿਰਫ।
ਹਾਂ, ਇਹ ਤਾਂ ਚੱਕੇ ਜਦੋਂ ਉੜਦੇ ਆ ਤਾਂ ਚੁੱਕੇ ਜਾਂਦੇ ਨਾ, ਹਨਾ?
ਉਹ ਉਹਨਾਂ ਦੇ ਸ਼ੌਕਰ ਲੱਗੇ ਇਹਦੇ ਵਿੱਚ। ਜਦੋਂ ਉੱਡਦਾ ਤੇ ਇਹ ਟਾਇਰ ਅੰਦਰ ਵੜ ਜਾਂਦੇ।
ਹਾਂ।
ਜਿਹੜੇ ਬਾਹਰ ਆ ਉਹ ਕੱਢ ਲਏ ਆ ਤੇ ਉਹਦੀ ਥਾਂ ਤੇ ਦਵਾਈ ਲੱਗੀ।
ਹਾਂ, ਮੈਂ ਵੀ ਕਹਾਂ ਵੀਡੀਓ ਦੇ ਵਿੱਚ ਕਿੱਦਾਂ ਕਹਿੰਦੇ। ਆਪਾਂ ਇੱਧਰ ਆਉਂਦੇ ਹੁੰਦੇ ਨਾ, ਮੈਂ ਸੋਚਦਾ ਹੁੰਦਾ ਖਰੇ ਕਿਸੇ ਦਾ ਡਿੱਗਾ ਡੁੱਗਾ, ਕਈ ਵਾਰੀ ਜਹਾਜ਼ ਉੱਡਦੇ ਉੱਡਦੇ ਡਿੱਗ ਜਾਂਦੇ ਆ ਨਾ। ਮੈਂ ਸੋਚਿਆ ਖਰੇ ਡਿੱਗੇ ਡੁੱਗੇ ਆ। ਤੇ ਸਾਲਾ 2 ਕੁ ਸਾਲ ਬਾਅਦ ਵੇਖਿਆ ਤਾਂ ਇਹਨਾਂ ਨੇ ਆਹ ਚੀਜ਼ ਬਣਾ ਦਿੱਤੀ ਸੀ।
ਹਲੇ ਤੇ ਰੈਡੀ ਹੋ ਗਿਆ, ਵੇਖੀ ਕਰਾਊਡ ਕਿੰਨਾ ਆ ਜਾਣਾ ਇੱਧਰ।
ਹਾਂ, ਹੌਲੀ ਹੌਲੀ ਵਧਿਆ ਕਰੂਗਾ। ਐਂਟਰੀ ਤਾਂ ਹੋਣੀ। ਕਿੱਦਾਂ ਫਿਰ ਪਰਮ ਸਿੰਘ?
ਵਧੀਆ ਜੀ ਵਧੀਆ।
ਨਜ਼ਾਰਾ?
ਨਜ਼ਾਰਾ ਪੂਰਾ ਸਿਰਾ ਲੱਗਾ ਆ। ਕਰੋ ਚੈੱਕ ਵਿਊ ਮਗਰ ਦਾ, ਕਰਾਊਡ ਹੀ ਕਰਾਊਡ ਹੈ।
ਕਰਾਊਡ ਸਹੀ ਆ, ਹੌਲੀ ਹੌਲੀ ਸਟਾਰਟ ਹੁੰਦੇ ਆ ਹਲੇ। ਪਰ ਵੇਟਿੰਗ ਲਿਸਟ 'ਚ ਪਹਿਲਾਂ ਹੀ ਆਪਾਂ ਹੈਗੇ ਆ, ਪਹਿਲਾਂ ਹੀ ਵੇਟਿੰਗ ਲਿਸਟ ਆ। 1.5 ਘੰਟੇ ਬਾਅਦ ਸਾਡੀ ਟਰਨ ਹੋਣੀ ਆ, ਫਿਰ ਜਾਵਾਂ। ਸੋ ਬੱਚੇ ਆਪਣਾ ਇੰਜੋਏ ਕਰਦੇ ਪਏ ਨੇ, ਉਹ ਵੀ ਇੱਥੇ ਮਸਤੀਆਂ ਮਾਣਨ ਦੇ। ਕਿਆ ਬਾਤ ਹੈ, ਕਿਆ ਬਾਤ ਹੈ। ਸਾਰੇ ਜਣੇ ਇੱਥੇ ਇੰਜੋਏ ਕਰਨ ਦੇ ਨੇ ਫੋਟੋ ਖਿਚਾਉਣ ਵਿੱਚ। ਫਰੇਮ ਲੱਗਾ ਯਾਰ। ਲੋ ਜੀ, ਇੰਤਜ਼ਾਰ ਦੀਆਂ ਘੜੀਆਂ ਖਤਮ ਹੋਈਆਂ ਤੇ ਸਾਡੀ ਵਾਰੀ ਵੀ ਆਈ ਜੇ। ਹੁਣ ਆਪਾਂ ਚੜ੍ਹਨ ਲੱਗੇ ਆਂ ਜਹਾਜ਼ ਤੇ, ਝੂਟਾ ਲਈਏ। ਤੇ ਪੰਮੇ ਨੂੰ ਚੜ੍ਹਾਉਣ ਲੱਗਾ ਜਹਾਜ਼ ਤੇ, ਤੇ ਇਹਨੂੰ ਭੇਜੀਏ, ਵਾੜੀਏ ਯੂਕੇ।
ਸੋ ਮੈਡਮ ਕਹਿੰਦੇ, "ਆਹ ਚੱਕੋ ਜੀ ਆਪਣੀ ਟਿਕਟ ਤੇ ਆ ਗਈ ਹੈ ਤੁਹਾਡੀ ਸੀਟ, ਇੱਥੇ ਬੈਠੋ।"
ਤੁਸੀਂ ਨਜ਼ਾਰਾ ਦੇਖੋ, ਉਹਨਾਂ ਦਾ ਨਜ਼ਾਰਾ ਬਹੁਤ ਘੈਂਟ ਹੈ, ਸਾਰਾ ਤੋਂ ਬਾਹਰ ਦਿਖਦਾ ਪਿਆ ਹੈ ਸਭ ਕੁਛ, ਮਾਹੌਲ ਚਾਲ ਸਾਰਾ। ਬਹੁਤ ਵਧੀਆ ਮਜ਼ਾ ਆਇਆ। ਬਸ ਇਹੀ ਜਿਹੜੀ ਛੋਟੀ ਜਿਹੀ ਇਹਨਾਂ ਨੇ ਕ੍ਰੀਏਟ ਕੀਤੀ ਹੋਈ ਨਾ। ਹਾਂ, ਉੱਧਰੋਂ ਫੂਡ ਲੈ ਕੇ ਆਉਂਦੇ ਆ, ਉੱਧਰਲੀ ਸਾਈਡ। ਉਹ ਸਿਰਫ ਉੱਧਰੋਂ ਇਹਨਾਂ ਦਾ ਸਟਾਫ ਹੀ ਜਾ ਸਕਦਾ, ਅੰਦਰ ਹੋਰ ਨਹੀਂ ਕੋਈ ਜਾ ਸਕਦਾ। ਉੱਪਰ ਦਾ ਵਿਊ ਵੇਖੋ। ਖਾਣ ਪੀਣ ਦੀ, ਖਾਣਾ ਪੀਣਾ ਵੀ ਕੁਛ ਤਾਂ ਤੁਸੀਂ ਥੱਲੇ ਵੀ ਖਾ ਸਕਦੇ ਹੋ, ਜ਼ਰੂਰੀ ਨਹੀਂ ਕਿ ਜਹਾਜ਼ ਵਿੱਚ ਬਹਿ ਕੇ ਖਾਣਾ। ਤੋ ਦੋਸਤੋ, ਆਪਾਂ ਪਾਇਲਟ ਏਰੀਆ ਵਿੱਚ ਨਹੀਂ ਜਾ ਪਾਏ। ਕੁਝ ਸ਼ਰਾਰਤੀ ਅਨਸਰ ਆਉਂਦੇ ਨੇ ਜੋ ਕਿ ਇੱਥੇ ਮਤਲਬ ਕਿ ਉਹਨਾਂ ਨੇ ਤੋੜ ਫੋੜ ਕੀਤੀ ਹੋਈ ਹੈ ਅੰਦਰ। ਤੋ ਇੱਥੋਂ ਦੇ ਜਿਹੜੇ ਮੈਨੇਜਰ ਉਹਨਾਂ ਨੇ ਆਪਾਂ ਨੂੰ ਮਨਾ ਕੀਤਾ ਅੰਦਰ ਜਾਣ ਤੋਂ, ਕਹਿੰਦੇ ਨੈਕਸਟ ਟਾਈਮ ਤੋਂ ਜਦੋਂ ਉਹ ਬਣ ਜਾਏਗਾ ਜਾਂ ਜੋ ਵੀ ਆਵਾਂਗੇ। ਹੁਣ ਆਪਾਂ ਆਰਡਰ ਵਗੈਰਾ ਕਰਦੇ ਹਾਂ, ਖਾਂਦੇ ਹਾਂ, ਫਿਰ ਆਪਾਂ ਆਪਣੇ ਜਾਵਾਂਗੇ ਘਰ, ਚੱਲਦੇ ਬਣਾਂਗੇ ਆਪਾਂ ਇੱਥੋਂ। ਸਿੰਘ ਜੀ, ਆਰਡਰ ਕਰੋ ਜੀ।
ਦੱਸੋ ਕੀ ਆਰਡਰ ਕਰਨਾ?
ਲੋ ਜੀ ਦੋਸਤੋ, ਆਪਾਂ ਬੈਠ ਚੁੱਕੇ ਹਾਂ ਜਹਾਜ਼ ਦੇ ਵਿੱਚ ਤੇ ਆਪਾਂ ਕਰ ਦਿੱਤਾ ਹੈ ਆਰਡਰ। ਇੱਥੇ ਪਰਮ ਸਿੰਘ ਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਮਹਿਸੂਸ ਹੁੰਦੀ ਪਈ ਹੈ। ਕਹਿੰਦਾ ਕਿ ਜਹਾਜ਼ ਉਤਰਨ ਤੋਂ ਪਹਿਲਾਂ ਪਹਿਲਾਂ ਆਪਾਂ ਫੋਟੋਆਂ ਖਿੱਚ ਲਈਏ ਬਾਹਰ ਦੀਆਂ। ਸੋ ਨਜ਼ਾਰਾ ਬਹੁਤ ਘੈਂਟ ਸੀ।
ਇੱਥੋਂ ਬੱਦਲ ਨਹੀਂ ਨਜ਼ਰ ਆਉਣੇ, ਇੱਥੋਂ ਗੱਡੀਆਂ ਨਜ਼ਰ ਆਉਣੀਆਂ ਬਾਹਰ ਦੀਆਂ। ਸੋ ਦੇਖ ਲਓ ਬਾਹਰ ਦੀਆਂ ਗੱਡੀਆਂ।
ਸੋ ਦੋਸਤੋ, ਜਹਾਜ਼ ਵਿੱਚ ਬਹਿ ਕੇ ਬਹੁਤ ਨਜ਼ਾਰਾ ਆ ਰਿਹਾ ਸੀ, ਵਾਈਬ ਬਹੁਤ ਘੈਂਟ ਲੱਗ ਰਹੀ ਸੀ। ਸੋ ਦਿਲ ਨਹੀਂ ਸੀ ਕਰਦਾ ਉਤਰ ਕੇ ਥੱਲੇ ਜਾਈਏ, ਪਰ ਜਾਣਾ ਪੈਣਾ ਸੀ ਕਿਉਂਕਿ ਸਮਾਂ ਇਜਾਜ਼ਤ ਨਹੀਂ ਦੇ ਰਿਹਾ ਸੀ। ਸੋ ਆਪਾਂ ਆਪਣਾ ਪੀਜ਼ਾ ਆਰਡਰ ਕੀਤਾ ਸੀ। ਪੀਜ਼ਾ ਆਪਾਂ ਆਰਡਰ ਕਰਨ ਤੋਂ ਬਾਅਦ, ਖਾਣ ਤੋਂ ਬਾਅਦ ਅਸੀਂ ਫਿਰ ਆਪਾਂ ਨੀਚੇ ਉਤਰ ਆਏ ਔਰ ਬਾਹਰ ਆ ਗਏ ਔਰ ਆਪਸ ਵਿੱਚ ਗੱਲਾਂ ਬਾਤਾਂ ਕੀਤੀਆਂ, ਬਹੁਤ ਨਜ਼ਾਰਾ ਆਇਆ। ਤੇ ਪੰਮਾ ਕਹਿੰਦਾ ਸੀ ਪੀਜ਼ਾ ਬਹੁਤ ਘੈਂਟ ਲੱਗਿਆ, ਆਪਾਂ ਫਿਰ ਦੁਬਾਰਾ ਆਵਾਂਗੇ ਇੱਥੇ ਇੱਕ ਵਾਰ। ਮੈਂ ਕਿਹਾ ਚੰਗਾ, ਕੋਈ ਗੱਲ ਨਹੀਂ, ਫਿਰ ਆ ਜਾਵਾਂਗੇ। ਸੋ ਇੱਥੇ ਪੰਮੇ ਨੂੰ ਭੁੱਖ ਬਹੁਤ ਜ਼ਿਆਦਾ ਲੱਗੀ ਸੀ, ਪੀਜ਼ੇ ਦਾ ਵੇਟ ਕਰ ਰਿਹਾ ਸੀ। ਸੋ ਦੋਸਤੋ, ਪੀਜ਼ਾ ਖਾ ਕੇ ਮਨ ਬਾਗੋ ਬਾਗ ਹੋਇਆ, ਬਹੁਤ ਨਜ਼ਾਰਾ ਆਇਆ ਔਰ ਬਹੁਤ ਵਧੀਆ ਲੱਗਿਆ ਸਾਨੂੰ ਆ ਕੇ, ਸਾਡਾ ਦਿਨ ਵਧੀਆ ਬਤੀਤ ਹੋਇਆ। ਔਰ ਅਸੀਂ ਸੋਚਿਆ ਕਿ ਨੈਕਸਟ ਟਾਈਮ ਫਿਰ ਪਲਾਨ ਬਣਾਵਾਂਗੇ ਇੱਥੇ ਆਉਣ ਦਾ। ਸੋ ਦੋਸਤੋ, ਟਾਟਾ, ਗੁੱਡ ਬਾਏ। ਤੁਹਾਨੂੰ ਮਿਲਦੇ ਹਾਂ ਫਿਰ ਇੱਕ ਨਵੇਂ ਜਿਹੇ ਵਲੌਗ ਦੇ ਨਾਲ।